ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਾਇਆ ਜਿਓਲਰ ਐਸੋਸੀਏਸ਼ਨ ਵੱਲੋਂ ਗਰਮੀ ਦੀ ਛੁੱਟੀਆਂ ਜੂਨ ਨੂੰ ਕੀਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿਖੇ ਐਸੋਸੀਏਸ਼ਨ ਦੇ ਪ੍ਰਧਾਨ ਹੀਰਾ ਲਾਲ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਉਨ੍ਹਾਂ ਜਾਣਕਾਰੀ ਦਿੰਦੇ ਦੱਸਿਆ ਕਿ ਐਸੋਸੀਏਸ਼ਨ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਜਿਊਲਰਸ ਅਤੇ ਮਨੀ ਚੇਂਜਰ ਆਪਣੀਆਂ ਦੁਕਾਨਾਂ ਤਿੰਨ ਦਿਨ ਬੰਦ ਰੱਖਣਗੇ। ਜੇਕਰ ਉਨ੍ਹਾਂ ਦੀ ਐਸੋਸੀਏਸ਼ਨ ਦਾ ਕੋਈ ਵੀ ਮੈਂਬਰ ਦੁਕਾਨ ਖੋਲ੍ਹਦਾ ਹੈ ਤਾਂ ਉਸ ਨੂੰ ਪੰਜਾਹ ਹਜ਼ਾਰ ਜੁਰਮਾਨਾ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਗੁਰਾਇਆ, ਬੜਾ ਪਿੰਡ, ਮੁਠੱਡਾ ਕਲਾਂ, ਰੁੜਕਾ ਅਤੇ ਹੋਰ ਪਿੰਡਾਂ ਤੋਂ ਉਹਨਾਂ ਦੇ ਮੈਂਬਰ ਸ਼ਾਮਿਲ ਹਨ।
ਗੁਰਾਇਆ ਜਿਊਲਰ ਐਸੋਸੀਏਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਈ, ਉਨੱਤੀ, ਤੀਹ ਜੂਨ ਦੀਆਂ ਛੁੱਟੀਆਂ ਸਰਾਫਾ ਜਿਊਲਰ ਐਸੋਸੀਏਸ਼ਨ ਅਤੇ ਮਨੀ ਚੇਂਜਰ ਵੱਲੋਂ ਕੀਤੀਆਂ ਜਾ ਰਹੀਆਂ ਹਨ। ਜੇ ਕੋਈ ਦੁਕਾਨਦਾਰ ਇਸ ਛੁੱਟੀ ਦੇ ਵਿੱਚ ਦੁਕਾਨ ਖੋਲ੍ਹਦਾ ਹੈ ਤੇ ਉਹਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲੱਗੇਗਾ। ਗੁਰਾਇਆ ਜਿਊਲਰ ਤੋਂ ਇਲਾਵਾ ਬੜਾ ਪਿੰਡ, ਮੁਠੱਡਾ, ਰੁੜਕਾ ਕਲਾਂ ਤੇ ਆਲੇ ਦੁਆਲੇ ਦੇ ਸਾਰੇ ਪਿੰਡ ਵੀ ਦੀਆਂ ਜਿੰਨੀਆਂ ਵੀ ਸਾਡੇ ਮੈਂਬਰ ਹਨ, ਉਹ ਸਾਰੀਆਂ ਦੁਕਾਨਾਂ ਬੰਦ ਰੱਖਣਗੇ। ਮਨੀ ਚੇਂਜਰ ਦੀਆਂ ਵੀ ਦੁਕਾਨਾਂ ਸਾਰੀਆਂ ਬੰਦ ਰਹਿਣਗੀਆਂ ਤੇ ਸਾਰਾ ਸ਼ਹਿਰ ਅਠਾਈ, ਉਨੱਤੀ, ਤੀਹ ਤਰੀਕ ਨੂੰ ਬੰਦ ਹੈ। ਗੁਰਾਇਆ ਸ਼ਹਿਰ ਸਾਰਾ ਅਠਾਈ, ਉਨੱਤੀ, ਤੀਹ ਤਰੀਕ ਨੂੰ ਬੰਦ ਹੈ।